ਆ ਟਰਾਲੀ ਡੀਐਸਪੀ ਆਪ ਲੈ ਕੇ ਆਇਆ, ਜੇ ਨਹੀਂ ਲੈ ਕੇ ਆਇਆ ਦੱਸ ਦਿਓ, ਵੀਡੀਓ ਆ ਪ੍ਰੈਸ ਨੇ ਵੀ ਬਣਾਈ ਹੈ। ਸਾਡੇ ਬੰਦੇ ਤੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ? ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ ਇਹਨਾਂ ਵੱਡਿਆਂ ਭਲਵਾਨਾਂ ਨੂੰ, ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ ਇਲੈਕਸ਼ਨ 'ਚ ਵੋਟਾਂ ਦਾ ਕਿਤੋਂ ਦਸ ਪਈਆਂ, ਕਿਤੋਂ ਵੀਹ ਪਈਆਂ।
ਇੱਕ ਵੀ ਪਈ ਆ ਜੀ ਪੀਏ।
ਫਿਰ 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 ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ।
ਤੁਹਾਡੀ ਤਾਂ ਜੀਰਾ ਸਾਹਿਬ ਬੜੀ ਸਿਆਣਪ ਵਾਲੀ ਗੱਲ ਕੀਤੀ ਤੁਸੀਂ, ਬਹੁਤ ਵੱਡੇ ਲੀਡਰ ਹੋ।
ਉਹ ਬਾਈ ਜੀ ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ, ਆਪਾਂ ਸ਼ਾਂਤੀ ਬਣਾਈ ਰੱਖੀ। ਉਹਨਾਂ ਨੇ ਚਲੋ ਪਹਿਲ ਕੀਤੀ, ਅਸੀਂ ਤਹਿਕੀਕਾਤ ਕਰਾਂਗੇ, ਇਨਵੈਸਟੀਗੇਸ਼ਨ।
ਪੁਲਿਸ ਵੀ ਸਾਡੇ ਬੰਦੇ ਨੇ ਕੁੱਟਦੀ ਹੋਈ।
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ ਖਲੋ ਗਏ ਆ।
ਇੱਕ ਮਿੰਟ ਯਾਰ, ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ, ਠੀਕ ਹੈ। ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ ਛੇ ਵੱਜ ਕੇ ਪੱਚੀ ਮਿੰਟ ਤੇ, ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ। ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨ, ਕਿੰਨੇ ਕੁ ਜੋਗੇ ਆ।
ਉੱਤੇ ਲਿਖਿਆ ਹੋਇਆ ਤਗੜੇ ਹੋ ਜਾਓ, ਆ ਵੇਖੋ ਜੀ ਮੋੜਾਂਗੇ ਪੋਸਟ।